ਸਿੱਖੀ ਦੀ ਜਿਹੜੀ ਜੜ੍ਹਾਂ ਨੇ ਨਾ, ਉਹ ਜੋਤ ਤੇ ਜੁਗਤ ਦੇ ਨਾਲ ਹੈ। ਜੋਤ ਵੀ ਹੈ ਤੇ ਜੁਗਤ ਵੀ ਹੈ। ਸੰਸਾਰ ਦਾ ਇਕਲੌਤਾ ਐਸਾ ਧਰਮ, ਇਕਲੌਤਾ ਐਸਾ ਦਰਸ਼ਨ, ਫਲਸਫਾ, ਫਿਲੋਸਫੀ, ਜਿਹਨੂੰ ਜਿਉਂਦਿਆਂ ਜਾਗਦਿਆਂ ਕਰਕੇ ਦਿਖਾਇਆ ਗੁਰੂ ਸਾਹਿਬਾਨਾਂ ਨੇ, ਕਿਉਂਕਿ ਫਿਲੋਸਫੀ ਕੇਵਲ ਇੱਕ ਵਿਚਾਰ ਹੈ ਤੇ ਵਿਚਾਰ ਤਾਂ ਬੜੀ ਦੁਨੀਆ ਦੇ ਕੋਲ ਬੜੇ ਪ੍ਰਕਾਰ ਦੇ ਨੇ, ਔਰ ਉਹਨਾਂ ਵਿਚਾਰਾਂ ਨੂੰ ਲਿਖਣ ਵਾਲਿਆਂ ਨੇ ਕੇਵਲ ਵਿਚਾਰ ਲਿਖੇ ਨੇ, ਉਹਨਾਂ ਨੂੰ ਜੀ ਕੇ ਨਹੀਂ ਦਿਖਾਇਆ। ਜਦੋਂ ਭੱਟ ਸਾਹਿਬਾਨ ਵੀ ਗੁਰੂ ਸਾਹਿਬ ਦੇ ਕੋਲ ਪਹੁੰਚੇ ਨੇ ਨਾ, ਤੇ ਉਹਨਾਂ ਨੇ ਵੀ ਇਹੀ ਗੱਲ ਆਖੀ ਹੈ, ਕਹਤਿਆਂ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਵੀ ਮੈਂ ਬੜੇ ਵੱਡੇ ਵੱਡੇ ਅਸੀਂ ਵਿਦਵਾਨਾਂ ਕੋਲ ਜਾ ਆਏ, ਜੋਗੀਆਂ ਕੋਲ, ਜਤੀਆਂ ਕੋਲ, ਤਪੀਆਂ ਕੋਲ, ਬ੍ਰਹਮਚਾਰੀਆਂ ਕੋਲ, ਪਤਾ ਨਹੀਂ ਕਿੰਨਿਆਂ ਲੋਕਾਂ ਦੇ ਕੋਲ ਅਸੀਂ ਜਾ ਕੇ ਆਏ, ਉਹਨਾਂ ਦੀਆਂ ਵਿਚਾਰਾਂ ਬੜੀਆਂ ਸੁੰਦਰ ਨੇ, ਪਰ ਉਹ ਲੋਕ ਆਪ ਦੀ ਖੁਦ ਦੀ ਵਿਚਾਰਧਾਰਾ ਦੇ ਉੱਪਰ ਕਿਤੇ ਖੜੇ ਮਹਿਸੂਸ ਨਹੀਂ ਹੁੰਦੇ। ਇਸ ਕਰਕੇ ਉਹ ਗੁਰੂ ਘਰ ਦੇ ਕਾਇਲ ਹੋਏ ਨੇ। ਇੱਕ ਬਰਸ ਫਿਰਨ ਤੋਂ ਬਾਅਦ ਗੁਰੂ ਦਰ ਦੇ ਮੁਰੀਦ ਹੋਏ। ਇਹ ਕਾਰਨ ਹੈ ਕਿ ਭੱਟ ਵਰਗੇ ਮਹਾਂਪੁਰਖਾਂ ਦੀਆਂ ਬਾਣੀਆਂ, 11 ਭੱਟਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਸੁਭਾਇਮਾਨ ਹੈ। ਉਹਨਾਂ ਗੁਰੂ ਦਰ ਦੇ ਉੱਪਰ ਸਤਿਗੁਰਾਂ ਨੂੰ ਉਹ ਜੀਵਨ ਨੂੰ ਜੁਗਤੀ ਦੇ ਨਾਲ ਜਿਉਂਦਿਆਂ ਹੋਇਆਂ ਵੇਖਿਆ ਹੈ। ਔਰ ਹੈਰਾਨ ਮੰਨ ਜਾਓਗੇ, ਜਿਹੜੇ ਲੋਕ ਕਦੇ ਇਹ ਕਹਿੰਦੇ ਸਨ ਕਿ ਕਾਮ ਹਮਾਰਾ ਤੋਲਨ ਤਕਰੀ, ਨੰਗੀ ਕਰਦ ਕਬੂ ਨਹੀਂ ਪਕਰੀ, ਚਿੜੀ ਉੜੇ ਸੇ ਮੈਂ ਡਰ ਜਾਊਂ, ਇਨ ਮੁਗਲਨ ਸੇ ਕੈਸੇ ਲੜ ਪਾਊਂ। ਹੁਣ ਉਹਨਾਂ 'ਚ ਭੱਟ ਵੀ ਆਉਂਦੇ ਨੇ। ਭੱਟ ਕੌਣ ਨੇ? ਭੱਟ ਨੇ ਜੀ ਬ੍ਰਾਹਮਣ ਦੀ, ਪੰਡਤਾਂ ਦੀ ਇੱਕ ਕਿਸਮ, ਇੱਕ ਜ਼ਾਤ, ਇੱਕ ਬਿਰਾਦਰੀ, ਜਿਨ੍ਹਾਂ ਦਾ ਕੰਮ ਹੈ ਵੱਡਿਆਂ ਵੱਡਿਆਂ ਘਰਾਣਿਆਂ ਦੇ ਲੋਕਾਂ ਦੇ ਇਤਿਹਾਸ ਨੂੰ ਲਿਖਣਾ। ਜਿਹਦੇ ਉੱਪਰ ਉਹ ਲਿਖਦੇ ਨੇ ਉਹਨੂੰ ਭੱਟ ਵਹੀ ਕਹਿੰਦੇ ਨੇ। ਅੱਜ ਵੀ ਤੁਸੀਂ ਇਹਨਾਂ ਦਿਆਂ ਇਲਾਕਿਆਂ ਤੇ ਜਾਓਗੇ, ਤੀਰਥਾਂ ਤੇ ਜਾਓਗੇ, ਤੇ ਉਹਨਾਂ ਕੋਲ ਅੱਜ ਵੀ ਉਹ ਆਪਣੀਆਂ ਪੁਰਖਾਂ ਦੀਆਂ ਭੱਟ ਵਹੀਆਂ ਮੌਜੂਦ ਨੇ। ਬਹੁਤ ਸਾਰੇ ਲੋਕ ਜਾ ਕੇ ਉੱਥੋਂ ਆਪਣੇ ਪਿਤਾ ਪੁਰਖਿਆਂ ਦਾ, ਵੱਡਿਆਂ ਵਡੇਰਿਆਂ ਦਾ ਨਾਮ ਕਢਵਾ ਕੇ ਲਿਆਉਂਦੇ ਨੇ ਕਿ ਸਾਡੇ ਪੜਦਾਦੇ, ਲੱਕੜਦਾਦੇ ਕਿਹੋ ਜਿਹੇ ਹੁੰਦੇ ਸਨ। ਸਿੱਖਾਂ ਨੇ ਵੀ ਜਦੋਂ ਗੁਰੂ ਸਾਹਿਬਾਨਾਂ ਦਾ ਇਤਿਹਾਸ ਦੀ ਖੋਜ ਕੀਤੀ ਹੈ ਵੱਡੇ ਵੱਡੇ ਹਿਸਟੋਰੀਅਨਸ ਨੇ, ਕਿਉਂਕਿ ਅਲੱਗ-ਅਲੱਗ ਇਤਿਹਾਸਕਾਰਾਂ ਨੇ ਇਤਿਹਾਸ ਲਿਖਿਆ, ਉਹਨਾਂ 'ਚ ਵਿਚਾਰਕ ਮਤਭੇਦ ਵੀ ਹੈ, ਤਰੀਕਾਂ ਦਾ ਮਤਭੇਦ ਵੀ ਹੈ, ਤਾਂ ਉੱਥੇ ਭੱਟ ਵਹੀਆਂ ਦਾ ਰੈਫਰੈਂਸ ਵੀ ਲਿਆ ਗਿਆ ਹੈ, ਕਿਉਂਕਿ ਭੱਟ ਸਾਹਿਬਾਨਾਂ ਨੇ ਵੀ, ਭੱਟਾਂ ਨੇ ਵੀ ਗੁਰੂਆਂ ਦੇ ਜੀਵਨ ਦੇ ਬਾਬਤ ਕੁਝ ਘਟਨਾਕ੍ਰਮਾਂ ਨੂੰ ਆਪਣੀਆਂ ਵਹੀਆਂ ਦੇ ਵਿੱਚ ਦਰਜ ਕੀਤਾ ਹੋਇਆ ਹੈ। ਖੈਰ, ਇਹਨਾਂ ਭੱਟਾਂ ਨੂੰ ਲੜਨਾ ਨਹੀਂ ਆਂਦਾ, ਇਹਨਾਂ ਭੱਟਾਂ ਨੂੰ ਕਲਮ ਚਲਾਉਣੀ ਆਉਂਦੀ ਹੈ। ਪਰ ਕਿੱਡੀ ਕਮਾਲ ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਨ੍ਹਾਂ 35 ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਉਹਨਾਂ 35 ਮਹਾਂਪੁਰਖਾਂ ਦੇ ਵਿੱਚੋਂ 4 ਸ਼ਹੀਦ ਨੇ। ਉਹਨਾਂ ਚਾਰਾਂ ਸ਼ਹੀਦਾਂ ਚੋਂ ਦੋ ਸ਼ਹੀਦਾਂ ਦਾ ਨਾਮ ਆਪ ਜੀ ਨੂੰ ਪਤਾ ਹੈ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ। ਇਹਦੇ ਤੋਂ ਇਲਾਵਾ ਦੋ ਭੱਟਾਂ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਨਾਲ ਦੋ ਜੰਗ ਦੇ ਮੈਦਾਨਾਂ ਦੇ ਅੰਦਰ ਜੂਝਦਿਆਂ ਹੋਇਆਂ, ਸਤਿਗੁਰਾਂ ਦੇ ਸਿਧਾਂਤ ਤੇ ਚੱਲਦਿਆਂ, ਉਸ ਸਿਧਾਂਤ ਦੀ ਰਾਖੀ ਕਰਦਿਆਂ ਆਪਣਾ ਆਪ ਵੀ ਕੁਰਬਾਨ ਕਰ ਦਿੱਤਾ, ਸਤਿਗੁਰਾਂ ਦੇ ਲੇਖੇ ਲਾ ਦਿੱਤਾ, ਆਪਣੇ ਆਪ ਨੂੰ ਸ਼ਹੀਦ ਕਰਵਾ ਲਿਆ। ਇਹ ਬਹੁਤ ਵੱਡੀ ਉਹਨਾਂ ਭੱਟ ਸਾਹਿਬਾਨਾਂ ਦੀ ਇੱਕ ਪ੍ਰਾਪਤੀ ਹੈ।